ਦੇਖੋ ਐਸਡੀਓ ਸਾਹਿਬ ਰਮਨ ਜੀ,
ਹਾਂ, ਮੈਂ ਰਸਤਾ ਕਰਵਾ ਦਿੰਦਾ ਸਰ।
ਹਾਂ, ਰਸਤੇ ਵਾਲਾ ਸੁਵਿਧਾ ਵਾਸਤੇ ਕਰ ਰਹੇ, ਪਰ ਜਿਹੜੇ ਬੱਚੇ ਆ ਰਹੇ, ਲੇਡੀਜ਼ ਆ ਰਹੇ,
ਇੱਕ ਨਾ ਮੇਰੀ
ਬੜਾ ਟੈਂਪਲ ਵਾਲੇ ਤੁਹਾਡੇ ਮੰਦਰ ਮੰਦਰ
ਉਹ ਤੁਹਾਡੇ ਕੋਲ ਹੈ ਜਿਹੜਾ ਨਿਰਮਲ ਜੂਲਰ ਕੋਲ ਹੈ, ਉੱਥੇ ਕਿੰਨੀ ਦੇਰ ਦੀਆਂ ਪਾਈਪਾਂ ਪੈ ਗਈਆਂ ਤੇ ਉਹ ਉੱਥੇ ਆ ਪੈਟਰੋਲ ਪੰਪ ਕੋਲ।
ਉਹ ਜਿਹਾ ਆਪਕੋ ਗੱਲ ਕਰੀਏ ਕਿ ਆਪਣਾ ਮਸਲਾ ਹੱਲ ਹੋ ਗਿਆ।
ਬੜੀ ਮੇਜਰ ਪ੍ਰੋਬਲਮ ਹੈਗੀ ਮਾਰਕੀਟ ਤੋਂ ਵਿੱਚੋਂ ਕੱਟ ਚਾਹੀਦਾ। ਹਾਂ, ਕੱਟ ਬਹੁਤ ਜ਼ਰੂਰੀ ਸੀਗਾ ਮਾਰਕੀਟ ਨੂੰ, ਬਹੁਤ ਜ਼ਰੂਰੀ ਮਾਰਕੀਟ ਨੂੰ ਕੱਟ ਚਾਹੀਦਾ।
ਸਰਦਾਰ ਜੀ, ਇਹ ਸਮੱਸਿਆ ਸਾਡੀ
ਕਰ ਦਾਂਗੇ।
ਕਿਉਂਕਿ ਇਹ ਸਮੱਸਿਆ ਹੱਲ ਕਰੋ, ਨਹੀਂ ਫਿਰ ਇੱਕ ਮਿੰਟ।
ਮਿੱਟੀ ਸਰ ਦੇਖੋ, ਮੈਨੂੰ ਪੰਦਰਾਂ ਵੀਹ ਦਿਨ ਅਸੀਂ ਉਹ ਕਰ ਦਾਂਗੇ, ਸਾਰਾ ਕੁਝ ਕਲੀਅਰ ਹੋ ਜਾਊਗਾ।
ਨਹੀਂ, ਪਤਾ ਕੀ ਹੈ, ਥੋੜਾ ਜਿਹਾ ਕੰਮ।
ਮਾਈਕ ਕੱਟ ਲਓ।
ਉਹਨਾਂ ਲਈ ਲੋਕਾਂ ਵਾਸਤੇ ਕਰ ਰਹੇ ਹਾਂ। ਇਮੀਡੀਏਟ ਕੋਈ ਚੀਜ਼ ਚਾਹੀਦੀ ਆ,
ਜੋ ਸਾਡੀ ਐਕਚੁਅਲੀ ਇਹ ਹੈ ਕਿ ਮਾਰਕੀਟ
ਕਰਕੇ ਅੱਗੇ
ਵਾਸਤੇ ਬਾਈਟ ਕਰ ਲਾਂਗੇ।
ਅਭੀ ਤੇ ਮਾਰਕੀਟ ਪੂਰੀ ਦਲਦਲ
ਮਾਰਕੀਟ ਬਣਾ ਕੇ ਉਸ ਤੋਂ ਬਾਅਦ
ਦਸ ਗਿਆਰਾਂ, ਸੌਰੀ, ਤਿੰਨਾਂ ਮਾਰਕੀਟਾਂ ਦੇ ਪ੍ਰਧਾਨ ਕੋਲ ਬੇਨਤੀ ਆਈ ਸੀ ਔਰ ਮੰਦਰ ਦੇ ਪ੍ਰਧਾਨ ਵੱਲੋਂ ਵੀ ਸਾਡੇ ਕੋਲ ਰਿਕੁਐਸਟ ਸੀਗੀ ਵੀ ਫੈਸਟੀਵਲ ਦਾ ਦੌਰ ਸ਼ੁਰੂ ਹੋਣ ਵਾਲਾ ਹੈ, ਕੱਲ੍ਹ ਨੂੰ ਰੱਖੜੀ ਦਾ ਵੀ ਤਿਉਹਾਰ ਹੈ ਤੇ ਵੱਖ-ਵੱਖ ਜਿਹੜੀਆਂ ਸਮੱਸਿਆਵਾਂ ਆਨਗੋਇੰਗ ਜਿਹੜੇ ਸਰਕਾਰ ਦੇ ਪ੍ਰੋਜੈਕਟ ਚੱਲ ਰਹੇ ਨੇ ਔਰ ਚੱਲ ਵਪਾਰੀਆਂ ਲਈ ਔਰ ਦੁਕਾਨਦਾਰਾਂ ਲਈ ਤੇ ਜਿਹੜੇ ਰਿਹਾਇਸ਼ੀ ਸਾਡੇ ਅ, ਨਾਗਰਿਕ ਨੇ, ਉਹਨਾਂ ਦੀ ਸਹੂਲਤ ਲਈ ਚੱਲ ਰਹੇ ਨੇ। ਸੋ ਉਹਨਾਂ 'ਚ ਥੋੜ੍ਹੀ ਬਹੁਤ ਉਹਨਾਂ ਨੂੰ ਕੋਈ ਦਿੱਕਤਾਂ ਆ ਰਹੀਆਂ ਸੀ। ਉਸ ਮੌਕੇ ਤੇ ਅੱਜ ਅ, ਮੈਂ ਵੀ ਮੌਜੂਦ ਹਾਂ, ਐਸਡੀਓ ਸਾਡੇ ਪਬਲਿਕ ਹੈਲਥ ਰਮਨਦੀਪ ਜੀ ਵੀ ਮੌਜੂਦ ਨੇ, ਐਸਡੀਓ ਗਮਾਡਾ ਆਕਾਸ਼ਦੀਪ ਜੀ ਵੀ ਮੌਜੂਦ ਨੇ ਔਰ ਐਸਡੀਓ ਕਾਰਪੋਰੇਸ਼ਨ ਧਰਮਿੰਦਰ ਜੀ ਵੀ ਮੌਜੂਦ ਨੇ। ਅਸੀਂ ਅਫਸਰ ਸਾਹਿਬਾਨਾਂ ਦੇ ਨਾਲ ਅੱਜ ਮੌਕੇ ਤੇ ਵਿਜ਼ਿਟ ਕਰੀ ਹੈ ਔਰ ਜਿਹੜੇ ਜਿਹੜੇ ਇਹਨਾਂ ਦੇ ਇਮੀਡੀਏਟ ਕੋਈ ਜਿਹੜੇ ਮਸਲੇ ਸੀਗੇ ਹ- ਹ- ਹੱਲ ਕਰਨ ਵਾਲੇ, ਉਹ ਹੱਲ ਜਿਹੜੇ ਨੇ ਉਹ ਮੌਕੇ ਤੇ ਕਰਾ ਦਿੱਤੇ ਗਏ ਨੇ। ਜ਼ਿਆਦਾਤਰ ਮੁੱਦਾ ਇਹਨਾਂ ਦਾ ਸਫਾਈ ਸੰਬੰਧਿਤ ਸੀਗਾ ਵੀ ਜਿਹੜੇ ਆਨਗੋਇੰਗ ਪ੍ਰੋਜੈਕਟ ਚੱਲ ਰਹੇ ਨੇ, ਆਨਗੋਇੰਗ ਪ੍ਰੋਜੈਕਟ ਦੇ ਸੰਬੰਧਿਤ ਕੋਈ ਮਿੱਟੀ ਦਾ ਢੇਰ ਹੈ, ਕੋਈ ਰਸਤੇ ਦੀ ਐਂਟਰੀ ਕੋਈ ਬਲੌਕ ਹੋ ਰਹੀ ਹੈ, ਇਮੀਡੀਏਟ ਕੋਈ ਸਮਾਨ, ਕੋਈ ਜਿਹੜਾ ਕੋਈ ਕੰਕਰੀਟ ਦਾ ਜਾਂ ਕੋਈ ਹੋਰ ਸਮਾਨ ਜਿਹੜਾ ਕੋਈ ਮਿੱਟੀ ਪਈ ਹੈ, ਉਹਨੂੰ ਚੁਕਾਉਣ ਦਾ ਮੁੱਦਾ ਸੀ। ਸੋ ਇਹ ਨੋਮੀਨਲ ਜੇ ਉਹਨਾਂ ਦੇ ਇਸ਼ੂ ਸੀਗੇ, ਸੋ ਉਹ ਜਿਹੜੇ ਮੌਕੇ ਤੇ ਐਡਰੈਸ ਕਰ ਲਏ ਗਏ ਨੇ। ਫਿਰ ਵੀ ਇਹਨਾਂ ਨੂੰ ਜਿਹੜੇ ਕੋਈ ਅੱਗੇ ਕੋਈ ਮਸਲਾ ਕੋਈ ਅੱਗੇ ਆਊਗਾ, ਸੋ ਮਸਲਾ ਐਜ਼ ਕਮਿਸ਼ਨ ਵੱਲੋਂ ਮੇਰੀ ਡਿਊਟੀ ਲੱਗੀ ਹੈ। ਸੋ ਬਾਕੀ ਆਪਣੇ ਸਾਰੇ ਵਪਾਰੀ ਭਰਾ ਵੀ ਸਾਡੇ ਨਾਲ ਨੇ, ਸੋ ਅਫਸਰ ਸਾਹਿਬਾਨ ਵੀ ਮੌਕੇ ਤੇ ਮੌਜੂਦ ਨੇ, ਉਹਨਾਂ ਨੂੰ ਵੀ ਡਾਇਰੈਕਸ਼ਨ ਦੇ ਦਿੱਤੀ ਗਈ ਹੈ ਵੀ ਸਮੇਂ-ਸਮੇਂ ਤੇ ਕੋਈ ਵੀ ਇਸ਼ੂਜ਼ ਆਉਂਦੇ ਨੇ, ਉਹ ਮਾਰਕੀਟ ਪ੍ਰਧਾਨ ਅ, ਪਵਨ ਜੀ ਵੀ ਉਰੇ ਸਾਡੇ ਨਾਲ ਮੌਜੂਦ ਨੇ, ਸੋ ਉਹਨਾਂ ਨਾਲ ਰਲ ਕੇ ਜਿਹੜਾ ਕੋਈ ਮਸਲੇ ਨੇ ਔਨ the spot ਜਿਹੜੇ ਨੇ ਉਹ ਇਮੀਡੀਏਟਲੀ ਹੱਲ ਕਰਾਏ ਜਾਣ, ਤਾਂ ਜੋ ਦੇਖੋ ਸਾਡੀ ਪਹਿਲੀ ਪ੍ਰਾਇੋਰਟੀ ਵਪਾਰੀਆਂ ਨੂੰ ਬਿਹਤਰ ਫੈਸਿਲਿਟੀ ਦੇਣ ਦਾ ਔਰ ਬਿਹਤਰ ਵਧੀਆ ਮਾਹੌਲ ਦੇਣ ਦਾ ਸਾਡੇ ਮਾਨ ਸਾਹਿਬ ਦੀ ਸਰਕਾਰ ਦਾ ਔਰ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਦਾ ਟੀਚਾ। ਸੋ ਉਹਨੂੰ ਅੱਗੇ ਵਧਾਉਂਦੇ ਹੋਏ ਅਸੀਂ ਅੱਜ ਔਨਗੋਇੰਗ ਔਨ ਗਰਾਊਂਡ ਤੇ ਅਸੀਂ ਉਹਨਾਂ ਦੇ ਜਿਹੜੇ ਮਸਲੇ ਸੁਣ ਵੀ ਰਹੇ ਹਾਂ ਔਰ ਹੱਲ ਵੀ ਕਰ ਰਹੇ ਹਾਂ, ਔਰ ਮੈਨੂੰ ਨਹੀਂ ਲੱਗਦਾ ਵੀ ਕੋਈ ਬਹੁਤ ਜ਼ਿਆਦਾ ਵਪਾਰੀਆਂ ਨੂੰ ਕੋਈ ਅ, ਦਿੱਕਤਾਂ ਦਾ ਸਾਹਮਣਾ ਹਜੇ ਤੱਕ ਫਿਲਹਾਲ ਕਰਨਾ ਪੈ ਰਿਹਾ। ਬਾਕੀ ਫਿਰ ਵੀ ਕੋਈ ਇਸ਼ੂਜ਼ ਇਹਨਾਂ ਦੇ ਹੋਰ ਵੀ ਅੱਗੇ ਆਉਣਗੇ, ਉਹ ਆਪਾਂ ਇਮੀਡੀਏਟ ਕਰਾਂਗੇ, ਕਿਉਂਕਿ ਜਿੰਨੇ ਵੀ ਇਹ ਮਸਲੇ ਔਨਗੋਇੰਗ ਕੰਸਟਰਕਸ਼ਨ ਦੇ ਜਾਂ ਔਨਗੋਇੰਗ ਡਿਵੈਲਪਮੈਂਟ ਦੇ, ਇਹ ਸਭ ਸ਼ਹਿਰ ਵਾਸੀਆਂ ਲਈ ਔਰ ਵਪਾਰੀਆਂ ਦੇ ਬੜ੍ਹੋਤਰੀ ਲਈ ਚੱਲ ਰਹੇ ਨੇ। ਹਾਂ, ਪਰ ਜਦੋਂ ਇਹ ਕੰਮ ਚੱਲਦੇ ਨੇ, ਉਹ 'ਚ ਥੋੜ੍ਹੇ ਬਹੁਤ ਪਲੱਸ ਮਾਈਨਸ ਚੀਜ਼ਾਂ ਹੁੰਦੀਆਂ ਨੇ, ਬਟ ਉਹਨਾਂ ਨੂੰ ਸਪੀਡ ਅਪ ਕਰਨ ਵਾਸਤੇ ਔਰ ਜਿਹੜਾ ਇਹ ਸੀਵਰੇਜ ਦਾ ਪ੍ਰੋਜੈਕਟ ਚੱਲਦਾ ਹੈ, ਇਹ ਦੋ ਕਰੋੜ ਪੰਜ ਲੱਖ ਰੁਪਏ ਦਾ ਤਕਰੀਬਨ ਇਹ ਪ੍ਰੋਜੈਕਟ ਹੈਗਾ ਤੇ ਪੰਦਰਾਂ ਸਤੰਬਰ ਇਹਦੀ ਡੈਡਲਾਈਨ ਰੱਖੀ ਗਈ ਹੈ। ਸੋ ਪੰਦਰਾਂ ਸਤੰਬਰ ਤੱਕ ਇਹ ਕਾਰਜ ਜਿਹੜਾ ਹੈਗਾ ਪੂਰਾ ਹੋ ਜਾਊਗਾ। ਹੋਰ ਵੀ ਜਿਹੜੇ ਕੋਈ ਅ, ਗਮਾਡਾ ਸੰਬੰਧੀ ਜਾਂ ਕਾਰਪੋਰੇਸ਼ਨ ਸ- ਸੰਬੰਧਿਤ ਵੀ ਸਾਡੇ ਕੋਲ ਸੁਝਾਅ ਜਿਹੜੇ ਨੇ ਉਹ ਦੁਕਾਨਦਾਰਾਂ ਵੱਲੋਂ ਆਏ ਨੇ, ਅਸੀਂ ਉਹ ਵੀ ਮੌਕੇ ਤੇ ਉਹਨਾਂ ਦੇ ਜਿਹੜੇ ਮਸਲੇ ਇਮੀਡੀਏਟ ਹੱਲ ਹੋਣ ਵਾਲੇ ਇਮੀਡੀਏਟ ਵੀ ਹੱਲ ਕਰਨੇ। ਜਿਹੜੇ ਕੋਈ ਬਿਗ ਇਸ਼ੂਜ਼ ਨੇ ਜਾਂ ਜਿਹੜੇ ਕੋਈ ਇਹੋ ਜਿਹੇ ਕੋਈ ਜਿੱਦਾਂ ਕੋਈ ਕੱਟਸ ਦਾ ਇਸ਼ੂ ਹੈ, ਉਹ ਉੱਪਰ ਥੋੜ੍ਹਾ ਮਤਲਬ ਹੈਂਡਲ ਕਰਕੇ ਜਾਂ ਗੱਲ ਕਰਕੇ ਹੀ ਉਹ ਜਿਹੜੇ ਬ- ਸਾਰੇ ਸਿਸਟਮ ਸ਼ੁਰੂ ਹੋਣਾ, ਤਾਂ ਉਹਦੇ ਲਈ ਜਿਹੜੇ ਨੇ ਕਿ ਉਹਦੇ ਲਈ ਅਸੀਂ ਉਹਨਾਂ ਨੂੰ ਕਿਹਾ ਵੀ ਬੜੀ ਜਲਦੀ ਉਹਨਾਂ ਦੀ ਵੀ ਸਮੱਸਿਆ ਦਾ ਹੱਲ ਕਰਾਂਗੇ।
ਵਿਨੀਤ ਜੀ, ਹੋਰ ਮਾਰਕੀਟਾਂ 'ਚ ਵੀ ਜਿੱਦਾਂ ਦਸ ਫੇਸ ਮਾਰਕੀਟ ਹੋ ਗਈ, ਨੌ ਫੇਸ ਮਾਰਕੀਟ, ਉਹਦੇ ਕਟਿੰਗ ਦੀ ਪ੍ਰੋਬਲਮ ਆ ਰਹੀ, ਜਿਹੜਾ ਬੰਦ ਕਰਨ ਲੱਗੇ ਪਿੱਛੇ ਉਹਨਾਂ ਨੇ ਵੀ ਐਜੀਟੇਸ਼ਨ ਕੀਤਾ ਸੀ। ਉਹਨਾਂ ਦਾ ਵੀ ਕੋਈ ਮਾਰਕੀਟ ਦਾ ਐਸਾ ਕੋਈ ਪ੍ਰੋਗਰਾਮ ਚੱਲ ਰਿਹਾ ਜਿਹੜਾ ਉਹਨਾਂ?
ਦੇਖੋ, ਗਮਾਡਾ ਦੇ ਐਸਡੀਓ ਸਾਹਿਬ ਅੱਜ ਮੌਜੂਦ ਨੇ। ਜਿਹੜਾ ਉਹਨਾਂ ਨੇ ਕੱਟ ਦਾ ਇਸ਼ੂ ਕਰਿਆ ਸੀ, ਉਹ ਕੱਟ ਅੱਜ ਵੀ ਖੁੱਲ੍ਹਾ। ਮੈਨੂੰ ਨਹੀਂ ਲੱਗਦਾ ਅੱਜ ਉਹਨਾਂ ਨੂੰ ਕੋਈ ਇਮੀਡੀਏਟਲੀ ਕੋਈ ਪ੍ਰੋਬਲਮ ਹੈਗੀ ਆ। ਬਾਕੀ ਇਹ ਪਲੈਨਿੰਗ ਦਾ ਪਾਰਟ ਆ। ਮੈਂ ਜਿੱਦਾਂ ਤੁਹਾਨੂੰ ਦੱਸਿਆ ਵੀ ਜਿਹੜੇ ਕੋਈ ਕੱਟ ਦੀ ਸਮੱਸਿਆ ਆ ਰਹੀ ਹੈ, ਇੱਕ ਪਲੈਨਿੰਗ ਤੋਂ ਉੱਪਰੋਂ ਹੀ ਚੇਂਜ ਹੋਣੀ ਹੈ। ਸੋ ਪਲੈਨਿੰਗ ਡਿਪਾਰਟਮੈਂਟ ਨਾਲ ਅਸੀਂ ਰਾਬਤਾ ਬਣਾਇਆ ਹੋਇਆ, ਅਸੀਂ ਉਹਦੇ ਲਈ ਸੰਬੰਧਿਤ ਜਿਹੜਾ ਹੈਗਾ ਉਹ ਅਸੀਂ ਆਪਣਾ ਪੂਰਾ ਪੱਖ ਰੱਖ ਰਹੇ ਹਾਂ, ਵਪਾਰੀਆਂ ਦਾ ਵੀ ਪੂਰਾ ਪੱਖ ਰੱਖ ਰਹੇ। ਸੋ ਬੜੀ ਜਲਦੀ ਉਹਨਾਂ ਦੀ ਵੀ ਜਿਹੜੀ ਹੈ ਉਹ ਰਿਲੀਫ ਦੀ ਸਾਨੂੰ ਉਮੀਦ ਹੈ ਮਿਲ ਜਾਏਗੀ।
ਵਿਨੀਤ ਜੀ, ਅਕਸਰ ਕੀ ਕਹਿੰਦੇ ਆ, ਜਦੋਂ ਆਹ ਸੜਕਾਂ ਪੱਟੀਆਂ ਜਾਂਦੀਆਂ ਨੇ, ਬੇਸ਼ੱਕ ਗਮਾਡਾ ਹੋਵੇ, ਬੇਸ਼ੱਕ ਕਾਰਪੋਰੇਸ਼ਨ ਹੋਵੇ ਜਾਂ ਪਬਲਿਕ ਹੈਲਥ ਹੋਵੇ, ਇਹ ਪੱਟ ਕੇ ਇਕੱਲੀ ਇਸ ਜਗ੍ਹਾ ਦੀ ਹਰ ਜਗ੍ਹਾ ਤੇ ਛੱਡ ਜਾਂਦੇ ਨੇ ਜਾਂ ਕੋਈ ਕੰਮ ਪਹਿਲੇ ਕਰ ਜਾਂਦੇ ਨੇ, ਦੁਬਾਰਾ ਪੱਟ ਦਿੰਦੇ ਨੇ। ਕਿਉਂ ਇਹ ਪਲੈਨਿੰਗ ਪਹਿਲੇ ਕਿਉਂ ਨਹੀਂ ਕਰ ਲੈਂਦੇ ਸਾਰੀ ਚੀਜ਼ਾਂ?
ਦੇਖੋ, ਮੈਂ ਇਹਦੇ 'ਚ ਤੁਹਾਨੂੰ ਅ,
ਕਿਉਂਕਿ ਬਾਰ-ਬਾਰ ਪਾਈਪਲਾਈਨਸ ਪਾਉਂਦੇ, ਬਾਰ-ਬਾਰ ਪੱਟਦੇ।
ਮੇਰੀ ਇੱਕ ਰਿਕੁਐਸਟ ਆ ਤੁਹਾਨੂੰ।
ਜੀ।
ਦੇਖੋ, ਬੇਸਿਕਲੀ ਕੀ ਹੈ, ਵੈਸੇ ਤਾਂ ਅ, ਅਫਸਰ ਸਾਹਿਬਾਨ ਉਰੇ ਮੌਜੂਦ ਤਾਂ ਸਾਰੇ ਮਹਿਕਮੇ ਦਾ ਹੁੰਦਾ, ਪਰ ਕਈ ਵਾਰੀ ਸ਼ਾਇਦ ਕੋਈ ਜ਼ਿਆਦਾ ਇੰਪੋਰਟੈਂਟ ਚੀਜ਼ ਬਾਅਦ ਚ ਕੋਈ ਨਿਕਲ ਕੇ ਆਉਂਦੀ ਹੈ। ਜਿੱਦਾਂ ਹੁਣ ਇਹ ਚੀਜ਼ ਦਾ ਪ੍ਰੋਜੈਕਟ ਹੈ, ਇਹ ਪ੍ਰੋਜੈਕਟ ਨਾਲ ਗਿਆਰਾਂ ਫੇਜ਼ ਦੇ ਪਾਣੀ ਜਿਹੜੇ ਦੀ ਸਮੱਸਿਆ ਉਹਨੂੰ ਹੱਲ ਹੋਣਾ। ਸੋ ਇਹ ਚੀਜ਼ਾਂ ਕਰਕੇ ਦੇਖੋ ਸਮੇਂ-ਸਮੇਂ ਡਿਵੈਲਪਮੈਂਟ ਹੋਣੀ ਹੈ ਤਾਂ ਪੱਟ ਪਟਈਆ ਚੱਲਦਾ ਰਹਿੰਦਾ। ਹਾਂ, ਨਜਾਇਜ਼ ਕਿਤੇ ਪੱਟ ਪਟਾਈ ਵਾਲਾ ਇਸ਼ੂ ਮੇਰੇ ਮੇਰੇ ਨੋਟਿਸ ਨਹੀਂ ਹੈ, ਪਰ ਜੇ ਕੋਈ ਹੋਊਗਾ ਤਾਂ ਆਪਾਂ ਉਹਨਾਂ ਨੂੰ ਵੀ ਜਿਹੜਾ ਹੈਗਾ ਉਹ
ਸਰ, ਜਿਵੇਂ ਕਿ ਟੈਲੀਕਾਮ ਕੰਪਨੀ ਜਾਂ ਪ੍ਰਾਈਵੇਟ ਫੋਨ ਵਾਲੇ ਜਾਂ ਕੇਬਲ ਵਾਲੇ, ਉਹਨਾਂ ਵੱਲੋਂ ਵੀ ਪੱਟਿਆ ਜਾਂਦਾ, ਉਸ ਤੋਂ ਬਾਅਦ ਪਰਮਿਸ਼ਨ ਪੁਰਾਣੀ ਹੁੰਦੀ ਹੈ ਪਰ ਉਹ ਕਰ ਪੱਟ ਜਾਂਦੇ ਆ, ਫਿਰ ਰਿਪੇਅਰ ਨਹੀਂ ਕਰਦੇ। ਇਹਨਾਂ ਬਾਰੇ ਵੀ ਕੋਈ ਕਰੋ।
ਐਸਡੀਓ ਸਾਹਿਬ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹਦੇ ਬਾਰੇ ਕੀ ਹੈਗਾ, ਜਿੱਦਾਂ ਆਪਣਾ ਕੋਈ ਫਾਲਟ ਵਗੈਰਾ ਆ ਜਾਂਦਾ ਨਾ ਉਹਨਾਂ ਦਾ, ਤੇ ਉੱਥੇ ਆਪਣਾ ਰਿਪੇਅਰ ਕਰਦੇ ਨੇ ਉਹ। ਬਾਕੀ ਪਰਮਿਸ਼ਨ ਤਾਂ ਜਿਹੜੇ ਹੈਗੇ ਵਿਦਇਨ ਟਾਈਮ ਉਹ ਕਰਦੇ ਨੇ।
ਸੋ ਜਸਵਿੰਦਰ ਜੀ, ਐਸਡੀਓ ਸਾਹਿਬ ਨੇ ਤੁਹਾਨੂੰ ਦੱਸਿਆ, ਬਿਨਾਂ ਪਰਮਿਸ਼ਨ ਤੋਂ ਕੋਈ ਪੱਟ ਪਟਾਈ ਨਹੀਂ ਹੋ ਰਹੀ, ਪਰ ਜੇ ਕੋਈ ਇਮੀਡੀਏਟ ਕਿਤੇ ਕੋਈ ਕੋਈ ਫਾਲਟ ਆ ਗਿਆ ਜਾਂ ਕੋਈ ਪੱਟਣਾ ਪੈ ਗਿਆ, ਤਾਂ ਉਹ ਬਿਨਾਂ ਕਾਰਪੋਰੇਸ਼ਨ ਦੀ ਸਹਿਮਤੀ ਨਾਲ ਨਹੀਂ ਹੁੰਦਾ।
ਤੇ ਸਰ, ਅੱਜ ਦੁਕਾਨਦਾਰ ਸੰਤੁਸ਼ਟ ਨੇ ਤੁਹਾਡੇ ਕੋਲੋਂ?
ਮੇਰੇ ਹਿਸਾਬ ਨਾਲ ਸੰਤੁਸ਼ਟ ਨੇ। ਗਰਗ ਸਾਹਿਬ ਦੱਸਣਗੇ ਸੰਤੁਸ਼ਟ
ਸਰ, ਦੱਸੋ ਸਰ, ਕੀ ਕਹਿਣਾ ਚਾਹੋਗੇ? ਮਨੀਸ਼ ਜੀ ਪਹੁੰਚੇ ਨੇ।
ਵਰਮਾ ਜੀ ਸਾਡੇ ਨਾਲ ਖੜੇ हैं, ਪਹਿਲੇ ਵੀ ਖੜੇ ਥੇ, ਹੁਣ ਵੀ ਖੜੇ हैं। ਅਸੀਂ ਵਰਮਾ ਜੀ ਦਾ ਸ਼ੁਕਰਗੁਜ਼ਾਰ ਹਾਂ ਜੋ ਸਾਡੀ ਕਾਲ 'ਤੇ ਇੱਕ ਮਿੰਟ में ਹਾਜ਼ਰ ਹੋ ਜਾਂਦੇ। तो ਵਰਮਾ ਜੀ ਨੂੰ ਫਿਰ ਤੰਗ ਕਰਾਂਗੇ, ਕੋਈ ਗੱਲ ਹੋਈ ਤਾਂ ਸਾਨੂੰ ਕੋਈ
ਤੇ ਤੁਸੀਂ ਇੱਕ ਮਹੀਨੇ ਪਹਿਲੇ ਕਿਉਂ ਨਹੀਂ ਵਰਮਾ ਜੀ ਨੂੰ ਬੁਲਾ ਲਿਆ? ਇਹ ਮਸਲਾ ਸ਼ਾਇਦ ਪਹਿਲੇ ਵੀ ਹੱਲ ਹੋ ਸਕਦਾ ਸੀ।
नहीं, अब तकलीफ ज़्यादा है, महीने पहले नहीं, अभी दस हफ्ते दस दिन से तकलीफ बढ़ी है।
ਠੀਕ।
पहले तकलीफ नहीं थी।
ਠੀਕ ਹੈ ਜੀ, ਓਕੇ।